ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਿੱਲ ਗਿਆ ਉਹ ਜਦੋਂ ਹਿਲਾਈਆਂ।
ਥੱਲੇ ਪਰਚੀ ਇੱਕ ਅੱਧੀ ਦੇਖੀ।
ਕੱਢ ਦੇ।
ਲਓ ਵੀ ਦੇਖੋ ਪਰਚੀਆਂ।
ਆ ਦੇ ਲਫਾਫਾ ਦੇ।
ਦੇਖੋ, ਪੱਖਾ ਵੀ ਹੋਏਗਾ।
ਇਹ ਪਰਚੀਆਂ ਮਾਰ ਕੇ ਗੇੜਾ ਦੇ ਰਹੇ ਹਲਾ ਹਲਾ ਕੇ। ਬਰਾੜ ਨਰਸਰੀ ਭਲਾਈਆਣਾ ਜਿਹੜਾ ਲੱਕੀ ਡਰਾਅ ਕੱਢਣਾ ਸੀ ਅੱਜ ਕਿਸਾਨ ਮੇਲਾ ਭੁੱਚੋ ਤੇ। ਪਹਿਲਾ ਇਨਾਮ ਸਾਈਕਲ, ਉਦੋਂ ਬਾਅਦ ਛੱਤ ਵਾਲਾ ਪੱਖਾ ਤੇ ਪ੍ਰੈਸ। ਤੇ ਆਹ ਪੱਖਾ ਆ ਗਿਆ ਕ੍ਰਿਪਟਨ ਦਾ। ਤੇ ਆ ਬੱਚੇ ਵੱਲੋਂ ਇਨਾਮ ਕਢਾਇਆ ਜਾਣਾਗਾ। ਹਾਂ ਬਾ ਲੱਗਦੇ ਆ।
ਗੱਡੀ ਵਾਲੇ ਕਿਸੇ ਨੂੰ ਸਾਈਕਲ ਨਿਕਲਿਆ ਹੋਣਾ ਬਾਈ।
ਹਾਂ ਹਾਂ।
ਤੇ ਜਿਹੜਾ ਗੱਡੀ ਤੇ ਆਇਆ ਸੀਗਾ। ਬਾਕੀ ਬਾਈ ਵੇਖੋ ਇੱਕ ਕਿੱਸੇ ਆਉਂਦਾ ਵੀ ਸਾਈਕਲ।
ਆ ਸਟੋਰੇਜ ਫੁੱਲ ਹੋ ਗਈ ਬਾਈ, ਫੁੱਲ ਹੋ ਗਈ ਸਟੋਰੇਜ।
ਕੋਈ ਨਹੀਂ, ਹੈਗੇ ਆ, ਕੋਈ ਨਹੀਂ, ਟੈਨਸ਼ਨ ਨਾ ਲੈ। ਗਰਦ ਕੱਢ ਦਾਂਗੇ ਮੀਂਹ ਪੈਂਦੇ ਚ, ਮੀਂਹ ਪੈਂਦੇ ਚ ਗਰਦ।
ਗਰੀਬੀ ਚੱਕ ਮਹਿਕਮਾ ਪਿੰਡ ਭਲਾਈਆਣਾ।
ਦੱਸੋ ਬਈ, ਕੱਢ ਗਏ। ਸਹਿਮਤ ਆ ਸਾਰੇ? ਸਹਿਮਤ ਆ, ਸਹਿਮਤ ਆ ਸਾਰੇ ਜਣੇ? ਸਹਿਮਤ ਆ ਬਈ? ਆ ਮਾੜਾ ਦੇਖ ਲਓ ਸਵਾਰ ਕੇ। ਹਾਂ, ਪਰਚੀਆਂ ਕਰ ਲਓ।
ਬਾਈ ਜੀ, ਮਾੜਾ ਜਿਹਾ ਨੋਟ ਕਰ ਲਿਓ, ਬਰਾੜ ਨਰਸਰੀ ਪਿੰਡ ਭਲਾਈਆਣਾ, ਜਿਹੜੇ ਕਲੋਨ ਸਫੈਦਿਆਂ 'ਚ ਮਸ਼ਹੂਰ ਹੈ ਤੇ ਸਾਰੇ ਫਰੂਟ ਦੀ ਇਹਨਾਂ ਨੇ ਇੱਥੇ ਬਾਈ ਜੀ ਨਰਸਰੀ ਲੈ ਕੇ ਆਏ ਸੀਗੇ, ਜਿਹਨੂੰ ਪੂਰੇ ਪੰਜਾਬ 'ਚੋਂ ਬਹੁਤ ਸੋਹਣਾ ਹੁੰਗਾਰਾ ਮਿਲਿਆ। ਭੁੱਚੋ ਮੰਡੀ ਮੇਲੇ 'ਚੋਂ ਆਪਾਂ ਬੋਲ ਰਹੇ ਹਾਂ। ਇੱਥੇ ਜਿਹੜੀ ਵਿਸ਼ੇਸ਼ ਚੀਜ਼, ਦੋ ਚੀਜ਼ਾਂ ਰੱਖੀਆਂ ਗਈਆਂ ਸੀ। ਕੋਈ ਵੀ ਬੰਦਾ ਇੱਥੇ ਜਿਹੜਾ ਬੂਟਾ ਲੈ ਕੇ ਗਿਆ ਫਲਦਾਰ ਜਾਂ ਕੋਈ ਵੀ ਪੌਦਾ ਲੈ ਕੇ ਗਿਆ, ਉਹਦਾ ਇੱਕ ਪਰਚੀ ਪਾਈ ਗਈ ਸੀ ਬਾਈ ਜੀ, ਜਿਹਦੇ 'ਚ ਆਪਾਂ ਇਨਾਮ ਕੱਢਣੇ ਆ। ਪਹਿਲਾ ਇਨਾਮ ਸਾਈਕਲ ਹੈ, ਪੱਖਾ ਇੱਕ, ਪ੍ਰੈਸ ਹੈ ਤੇ ਨਾਲ ਆਪਾਂ ਫਲਦਾਰ ਬੂਟੇ ਦੇਣੇ ਆ ਬਾਈ। ਤੇ ਦੂਜੀ ਵੱਡੀ ਗੱਲ ਜਿਹੜੀ ਸੀਗੀ ਬਾਈ ਹੋਰਿਆਂ ਵੱਲੋਂ ਕੀਤੀ ਗਈ ਸੀ, ਜਿਹੜੀ ਮੇਲੇ ਦੇ ਵਿੱਚ 2 ਦਿਨਾਂ 'ਚ ਜਿੰਨੀ ਵੀ ਕਮਾਈ ਹੋਈ ਹੈ, ਉਹਦਾ ਚੌਥਾ ਹਿੱਸਾ ਬਤੌਰ ਦਸਵੰਧ ਜਿਹੜੇ ਹੜ੍ਹ ਪੀੜਤਾਂ ਵਾਸਤੇ ਭੇਜਿਆ ਜਾਊਗਾ। ਬਹੁਤ ਸਾਰੇ ਲੋਕ ਕਹਿੰਦੇ ਸੀ, ਕਹਿੰਦੇ ਉਧਰ ਸਾਡਾ ਪੰਜਾਬ ਡੁੱਬ ਰਿਹਾ ਤੇ ਇੱਥੇ ਮੇਲੇ ਲੱਗੀ ਜਾਂਦੇ ਆ, ਪਰ ਇੱਥੇ ਅਸੀਂ ਜੇ ਕਮਾਈ ਕਰਦੇ ਆ, ਇੱਥੇ 2 ਦਿਨ ਅਸੀਂ ਰਾਤ ਦਿਨ ਜਾਗੇ ਆ, ਤਾਂ ਇਹਦੇ ਚੋਂ ਅਸੀਂ ਜਿਹੜੀ ਕਮਾਈ ਕਰਾਂਗੇ, ਇਹਦਾ 25% ਜਿਹੜਾ ਚੌਥਾ ਹਿੱਸਾ ਹੈ, ਉੱਥੇ ਭੇਜਣਾ ਬਾਈ ਜੀ। ਤੇ ਬਾਕੀ ਵੀ ਜਿੰਨੇ ਬੰਦੇ ਜੁੜੇ ਆ ਚੈਨਲ ਨਾਲ, ਉਹ ਵੀ ਸਾਰੇ ਇੱਕ ਨਵੀਂ ਲੀਹ ਪਵੇ, ਉਹ ਆਪਦੇ ਵੱਲੋਂ ਥੋੜਾ ਬਹੁਤਾ ਦਸਵੰਧ, ਜਿਵੇਂ ਸਾਡੇ ਗੁਰੂ ਸਾਹਿਬ ਦਾ ਹੁਕਮ ਹੈ ਹਨਾ ਦਸਵੰਧ ਦੇਣ ਦਾ, ਉਹ ਉੱਥੇ ਜ਼ਰੂਰ ਭੇਜੋ। ਆ ਪਰਚੀਆਂ ਸਾਰੀਆਂ ਪਈਆਂ, ਗੁੜੀਆ ਚਾਹਤਪ੍ਰੀਤ ਹੈ ਲਹਿਰੇ ਬੇਗੇ ਤੋਂ, ਇਹਦੇ ਵੱਲੋਂ ਬਾਈ ਜੀ ਪਰਚੀ ਚੁਕਾਈ ਜਾਊਗੀ। ਸਾਰੀਆਂ ਪਰਚੀਆਂ ਰਲਾਤੀਆਂ ਬਾਈ, ਦਿਖਾ ਦਿਓ ਇਹਦੇ ਵਿੱਚ। ਚੱਕੋ ਬੇਟੇ।
ਪਹਿਲਾ ਇਨਾਮ ਦੀ।
ਪਹਿਲਾ ਇਨਾਮ ਹੈ ਇਹ।
ਪਹਿਲੇ ਨਾਮ ਪਹਿਲਾ ਨਾਮ ਸਾਈਕਲ ਆ ਪਹਿਲੇ।
ਹੈਪੀ ਗਿੱਲ ਹੈ ਬਾਈ ਜੀ, ਮੋਬਾਈਲ ਨੰਬਰ ਨੋਟ ਕਰ ਲਓ।
ਪਰਚੀ ਦਿਖਾ ਦਿਓ ਬਾਈ। ਪਰਚੀ ਦਿਖਾ ਦਿਓ, ਪਰਚੀ।
ਆਹ ਪਰਚੀ ਦੇਖ ਲਓ ਬਾਈ ਜੀ ਨੇੜੇ ਕਰਕੇ।
ਹੈਪੀ ਗਿੱਲ ਦੀ ਕਿਸਮਤ ਜਾਊਗੀ।
ਨੰਬਰ ਆਪਾਂ ਦੱਸਦੇ ਆਂ ਬਾਈ, 83603 84934।
ਬਾਈ ਨੇ 100 ਰੁਪਏ ਦਾ ਬੂਟਾ ਲਿਆ ਸੀ ਬਾਈ ਜੀ, ਜਿਹਦੀ
ਆ ਬਾਈ ਨੂੰ ਬਾਈ ਆ ਬਾਈ ਸਾਈਕਲ ਤੇ ਬੈਠਣ ਜੋਗਾ ਹੋ ਗਿਆ, ਢਿੱਡ ਘਟਾਉਣ ਜੋਗਾ ਹੋ ਗਿਆ।
ਇਧਰੋਂ ਲੱਗ ਗਈ।
ਹਾਂ, ਇਹਨੂੰ ਬਾਈ ਨੂੰ ਫੋਨ ਲਾਓ।
ਆ ਕਰ ਲਾ ਬਾਈ।
ਬਾਗਲੀ ਕੱਢੋ, ਕੋਈ ਨਹੀਂ।
ਬਾਈ ਉਹ ਗਾੜਾ ਸੁਣੀ ਜਾਂਦਾ।
ਦੂਜੀ ਪਰਚੀ ਬੇਟੇ ਕੱਢੋ।
ਦੂਜੀ ਪਰਚੀ
ਹੈਪੀ
ਕੋਈ ਨਹੀਂ ਵੀ ਹਿਲਾ ਕੇ।
ਕੋਈ ਨੀ, ਕੋਈ ਨਹੀਂ।
ਬਾਈ ਹੈਪੀ ਗਿੱਲ ਬੋਲ ਰਹੇ ਹੋ?
ਬਾਈ ਨੇ ਫੋਨ।
ਬਾਈ ਤੁਸੀਂ ਬਰਾੜ ਨਰਸਰੀ ਤੋਂ ਬੂਟਾ ਲੈ ਕੇ ਗਏ ਸੀ, ਕਾਹਦਾ ਬੂਟਾ ਲੈ ਕੇ ਗਏ ਸੀ?
ਫਾਸਟ ਸਰਵਿਸ ਦੂਜੂ ਕਰ।
ਬਾਈ ਤੁਹਾਡਾ ਨੰਬਰ ਇੱਥੇ ਕੋਈ ਤੁਹਾਡੇ ਨਾਂ ਤੇ ਪਰਚੀ ਪਾ ਕੇ ਗਿਆ, ਤੁਹਾਨੂੰ ਇਨਾਮ ਨਿਕਲਿਆ ਬਾਈ ਸਾਈਕਲ। ਕੀ ਨਾਂ ਕੀ ਆ ਬਾਈ ਤੁਹਾਡਾ?
ਪਰਚੀ ਨਾਲ ਲੈ ਕੇ।
ਹੈਪੀ ਬਾਈ, ਆਪਦੀ ਪਰਚੀ ਦਾ ਨੰਬਰ ਕਿੰਨਾ ਤੁਹਾਡਾ? ਬਾਈ ਤੁਹਾਡੀ ਜੇ ਪਰਚੀ ਹੈਗੀ ਆ ਤਾਂ ਉਹ ਪਰਚੀ ਲੈ ਕੇ ਆ ਜਾਓ ਬਾਈ, ਭੁੱਚੋ ਮੇਲੇ 'ਚ ਬਾਈ, ਕਿਸਾਨ ਮੇਲਾ ਭੁੱਚੋ।
ਦੂਜੀ ਹੋ ਗਈ ਨਾ ਪਰਚੀ ਆਪਣੀ।
ਬਾਈ ਜੇ ਤੁਹਾਡੀ ਪਰਚੀ ਪਾਈ ਹੈ ਦੱਸ ਦਿਓ, ਨਹੀਂ ਨੰਬਰ ਤੁਹਾਡਾ ਗਲਤ ਹੈ ਤਾਂ ਅਸੀਂ ਦੂਜਾ ਨਾਮ ਕੱਢ ਦਿੰਦੇ ਆ ਬਾਈ ਹੋਰ ਕਿਸੇ ਨੂੰ।
ਬਰਾੜ ਨਰਸਰੀ ਤੋਂ।
ਬਰਾੜ ਨਰਸਰੀ ਤੋਂ ਬਾਈ ਜੀ।
ਬਾਈ ਨੰਬਰ ਭੁਲੇਖੇ ਨਾਲ ਵੀ ਲਿਖਿਆ ਗਿਆ ਵੀ ਗਲਤੀ ਨਾਲ ਗਾਲ ਸੁਣ ਸੁਣਨ ਚ ਵੀ ਹੈ ਨਾ।
ਦੂਜਾ ਬੋਲ ਬਾਈ, ਕੀ ਹੈ?
ਦੂਜਾ ਪ੍ਰਤਾਪ ਸਿੰਘ ਬਾਈ।
ਪ੍ਰਤਾਪ ਸਿੰਘ ਆਇਆ ਬਾਈ।
ਨੰਬਰ ਲਾ ਲਓ ਇਹਦੇ ਬਾਈ ਦਾ, ਪ੍ਰਤਾਪ।
2353।
2353 ਬਾਈ।
ਇਹ ਛੱਤ ਵਾਲਾ ਪੱਖਾ ਜਿੱਤਿਆ ਬਾਈ।
ਛੱਤ ਵਾਲਾ ਪੱਖਾ ਨਿਕਲਿਆ ਬਾਈ ਨੂੰ ਤਾਂ ਲੈ ਨਜ਼ਾਰੇ ਗਰਮੀ ਦੇ ਵੈਸੇ ਜਾਨ ਵਾਲੀ ਗਾਹਾਂ ਨੂੰ ਲਾ ਲਈ।
ਜਾ ਚੱਕ।
ਚੱਲ ਫਿਰ।
ਤੀਜਾ ਨਾਮ ਚੱਕ।
ਹੁਣ ਇਕੱਠਾ ਲਾ ਲਓ ਬਾਅਦ ਚ, ਕੋਈ ਗੱਲ ਨਹੀਂ।
ਹਾਂ, ਤੀਜੀ ਪਰਚੀ ਵੀ ਮੇਰੀ ਬੇਟੀ ਨੇ ਕੱਢਤੀ। ਇਹ ਕਿਹਨੂੰ ਨਿਕਲੇ ਨਾਮ ਜੀ?
ਹਰਵਿੰਦਰ ਸਿੰਘ ਹੈ ਬਾਈ ਜੀ, ਆਹ ਦਿਖਾ ਦਿਓ ਬਾਈ।
ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ।
1796।
ਜੇ ਹਰਵਿੰਦਰ ਇੱਥੇ ਹੈਗਾ ਤਾਂ ਬਾਈ ਦੱਸ ਦਿਓ।
ਨਾਮ ਵਾਲੇ ਬਾਈ ਕੋਈ ਨਹੀਂ ਹੁੰਦੇ ਕਿਸਮਤ ਇੱਥੇ ਹੈ ਨਹੀਂ ਇਹਨਾਂ ਦੀ। 9518404010।
ਬੇਪਰਵਾਹ ਬੰਦੇ ਹੁੰਦੇ ਕਾਹਨੂੰ ਹੁੰਦੇ।
ਬਾਈ ਨੇ ਜਿੱਤਿਆ।
ਕਿਸਮਤ ਬੇਪਰਵਾਹ ਦੀ ਜਾਗਦੀ ਹੈ ਬੜਾ।
ਬੇਪਰਵਾਹ ਦੀ ਜਾਗਦੀ ਹੁੰਦੀ ਕਿਸਮਤ।
ਸੁੱਤੇ ਪਏ ਦੀ ਜਾਗਦੀ ਹੈ।
ਹਾਂ।
ਅੰਬ ਦਾ ਬੂਟਾ ਚੌਥਾ ਨਾਮ।
ਹਾਂ।
ਬਾਈ ਨੂੰ ਕਹ ਬੇਸ਼ੱਕ ਤੂੰ ਲਿਬੜਾ ਫਿਰਦਾ ਹੋਵੇਂ, ਪਰ ਤੂੰ ਇਹ ਤੋਂ ਬਾਅਦ ਪ੍ਰੈਸ ਵਾਲਾ ਹੋ ਗਿਆ।
ਇਹ ਪ੍ਰੈਸ ਨਿਕਲੇ, ਪ੍ਰੈਸ ਨਿਕਲੇ। ਇਹਨੂੰ ਪ੍ਰੈਸ ਨਿਕਲਿਆ ਜੀ।
ਬਲਜਿੰਦਰ ਸਿੰਘ ਹੈ ਬਾਈ ਜੀ।
ਅੱਛਾ।
ਆਹ ਹੈ ਜੀ।
ਠੀਕ ਹੈ ਜੀ, ਬਲਜਿੰਦਰ ਸਿੰਘ।
ਬਲਜਿੰਦਰ ਸਿੰਘ ਅੰਬ ਦਾ ਬੂਟਾ।
99150 26332।
ਠੀਕ ਹੈ ਜੀ।
ਚਲੋ
ਸਾਈਕਲ ਨਹੀਂ ਬਈ ਅੱਜ ਲੈ ਜਾਂਦਾ ਹਨਾ।
ਆ ਕਿੰਨੂ ਦਾ ਬੂਟਾ ਬਾਈ, ਪੰਜਵਾਂ ਨਾਮ ਆ, ਗੁਰਮੀਤ ਸਿੰਘ ਨੂੰ ਨਿਕਲਿਆ ਜੀ।
ਕਿੰਨੂ ਦਾ ਬੂਟਾ।
23 3।
ਠੀਕ ਹੈ ਜੀ।
ਬਸ ਮੁੱਕ ਗਏ ਬਾਈ ਹੁਣ ਤਾਂ।
ਪੰਜ ਨਾਮ ਸੀ, ਪੰਜੇ ਕੱਢਤੇ ਬਾਈ।
ਪੰਜਵਾਂ ਨਾਮ ਹੈ ਇਹ, ਪੰਜਵਾਂ ਨਾਮ ਕਿੰਨੂ ਦਾ ਬੂਟਾ।
ਠੀਕ ਹੈ।
ਬਾਈ ਤਿਆਰ ਕਰਨ ਵਾਲਾ ਬਣੇ।
ਨੇ ਮਾਰਿਆ, ਸਾਰਿਆਂ ਨੇ ਮਾਰਿਆ।
ਨਹੀਂ ਨਹੀਂ।
ਬਹੁਤ ਵਧੀਆ ਬਾਈ, ਬਹੁਤ ਵਧੀਆ ਉਪਰਾਲਾ ਬੰਗਾਂ ਦਾ।
ਵਧੀਆ, ਤੁਹਾਡੀ ਪਰਚੀ ਪਾਈ ਸੀਗੀ, ਤੁਹਾਨੂੰ ਅਸੀਂ ਸਾਡੀ ਟੀਮ ਵੱਲੋਂ ਇੱਕ ਬੂਟਾ ਦੇਣਾ ਚਾਹੁੰਦੇ ਹਾਂ। ਕਿਹੜਾ ਬੂਟਾ ਲੈ ਕੇ ਜਾਓਗੇ ਪੁੱਤ?
ਕਿਸ ਚੀਜ਼ ਦਾ?
ਬਿਨਾਂ ਪਰਚੀ ਤੋਂ ਗੁੜੀਆਂ ਨੂੰ ਬਈ ਅਸੀਂ ਸਨਮਾਨ ਕਰਨਾ ਚਾਹੁੰਦੇ ਆ। ਦੱਸੋ ਪੁੱਤ, ਕਿਹੜਾ ਬੂਟਾ ਲਾਉਣਾ ਘਰੇ ਫਲਦਾਰ?
ਜਿਹੜਾ ਪਸੰਦ ਪੁੱਤ ਉਹੀ।
ਅੰਬ ਦਾ ਦੇ ਦਈਏ?
ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹ ਬੂਟਾ ਦੇ ਦਿਓ।
ਨਾ, ਇੱਕ ਹੋਰ ਦਿਓ, ਦੋ ਦਿਓ।
ਨਹੀਂ ਪਤਾ।
ਜੋੜੀ ਬਣਾਓ ਯਾਰ।
ਡੈਡੀ ਤੋਂ ਪੁੱਛ ਲੈ।
ਜੋੜੀ ਬਣਾਓ, ਇੱਕ ਹੋਰ ਦਿਓ ਯਾਰ। ਸਾਡੇ ਕਹਿਣ ਤੇ ਬਈ ਦੋ, ਇੱਕ ਹੋਰ ਦੇ ਦਿਓ, ਇੱਕ ਤੁਹਾਡੇ ਆਪਦੇ ਵੱਲੋਂ।
ਆ ਲਓ ਪੁੱਤ, ਬਰਾੜ ਵਾਲਾ।
ਖੁਸ਼ ਹੋ ਕੇ।
ਅੰਬ ਦਾ ਬੂਟਾ।
ਅੰਬ ਦਾ ਬੂਟਾ।
ਆ ਜਾਓ ਇੱਧਰ।
ਸਰਪੰਚ, ਕੀ ਹਾਲ ਆ ਬਾਈ?
ਆ ਜਾ ਇੱਧਰ।
ਲਓ ਜੀ, ਗੁੜੀਆ ਨੂੰ ਸਨਮਾਨਿਤ ਕੀਤਾ ਗਿਆ ਅੰਬ ਦਾ ਬੂਟਾ ਨਾਲ।
ਠੀਕ ਆ ਬਾਈ ਜੀ, ਬਹੁਤ ਬਹੁਤ ਵਧੀਆ ਬਾਈ ਨੇ ਰਿਜ਼ਲਟ
ਬਹੁਤ ਵਧਾਈਆਂ ਬਾਈ ਨੂੰ, ਜਿਨ੍ਹਾਂ ਨੂੰ ਵੀ ਆਹ ਸਾਈਕਲ ਨਾਮ ਨਿਕਲਿਆ, ਪੱਖਾ।
ਨਾਮ ਨਿਕਲਿਆ ਵਧੀਆ। ਬਰਾੜ ਨਰਸਰੀ ਭਲਾਈਆਣਾ ਜਰੂਰ ਮੌਕਾ ਦਿਓ ਆ ਕੇ ਲੰਘਦੇ ਟੱਪਦੇ। ਇਹ ਆ ਗਰੀਬੀ ਚੱਕ ਮਹਿਕਮਾ।
ਇਹ ਗਰੀਬੀ ਚੱਕ ਮਹਿਕਮਾ।
ਠੀਕ ਹੈ।
ਜਿਹੜਾ ਬਾਈ, ਉਹਨੂੰ ਬਾਈ ਨੂੰ ਬੇਨਤੀ ਹੈ, ਜੇ ਉਹਦਾ ਢਿੱਡ ਵੱਡਾ ਹੋਇਆ ਨਾ, ਤਾਂ ਉਹਨੂੰ ਬੇਨਤੀ ਆ ਵੀ ਉਹਨੂੰ ਸਾਈਕਲ ਲਾਜ਼ਮੀ ਚਲਾਇਆ ਕਰੀਂ।
ਹਾਂ, ਇਹ ਘਟਾ ਇਹ ਤਾਂ ਜ਼ਰੂਰੀ ਹੈ।
ਕਾਰਾਂ ਤੋਂ ਸਾਈਕਲ ਤੇ ਆ ਜਾਓ ਕਰਾਂ ਤੁਸੀਂ, ਜੇ ਕਾਮਯਾਬ ਹੋਣਾ ਹੈ।
ਠੀਕ ਹੈ। ਜਮਾਂ ਸਹੀ ਹੈ।
ਜੇ ਕਾਮਯਾਬ ਹੋਣਾ ਹੈ। ਹਾਂ।
ਚੱਲਦੇ ਹਾਂ।
ਬਾਕੀ ਬਾਈ ਨਾ ਬਾਈ ਜੀ, ਚੌਥਾ ਹਿੱਸਾ ਕਮਾਈ ਦਾ ਹੜ੍ਹ ਪੀੜਤਾਂ ਨੂੰ ਜਾਣਾ, ਉਹ ਵੀ।
ਇਹ ਬਹੁਤ ਵਧੀਆ ਗੱਲ ਆ।
ਹਾਂ, ਸਭ ਤੋਂ ਬੈਸਟ ਗੱਲ ਆ। ਆਹ ਤੁਹਾਨੂੰ ਦਿਖਾ ਵੀ ਦਿੰਨੇ ਆ। ਤੇ ਇੱਧਰ ਆ ਦੇਖੋ। ਹਾਂ, ਤੇ ਬਾਕੀ ਇਹ ਲੋਕਾਂ ਨੇ ਬਹੁਤ ਸੋਹਣਾ ਪਿਆਰ ਦਿੱਤਾ ਬਾਈ ਕੋਲੇ। ਬੂਟੇ ਬਸ ਆ ਸਾਰਾ ਭਰਿਆ ਹੋਇਆ ਸੀ ਪਿੱਛੋਂ, ਸਾਰਾ ਓਕੇ ਰਿਪੋਰਟ ਹੋ ਗਈ। ਵੀਡੀਓ ਬਾਈ ਵੱਧ ਤੋਂ ਵੱਧ ਸ਼ੇਅਰ ਲਾਜ਼ਮੀ ਕਰਿਓ, ਇਹ ਯਾਰ ਖਿੱਚ ਕੇ ਚੱਪ ਕਰ ਦਿਓ ਵੀਡੀਓ ਸ਼ੇਅਰ ਕਰਨ ਵਾਲੇ। ਤੇ ਇੱਕ ਵਾਰ ਤੁਹਾਨੂੰ ਦੂਰੋਂ ਦਿਖਾ ਦਈਏ, ਗਰੀਬੀ ਚੱਕ ਮਹਿਕਮਾ, ਬਰਾੜ ਨਰਸਰੀ ਭਲਾਈਆਣਾ। ਚੱਕ ਦਿਓ ਫੱਟੇ ਤੇ ਵੀਡੀਓ ਕਰਦੇ ਵੱਧ ਤੋਂ ਵੱਧ ਸ਼ੇਅਰ। ਬਾਈ ਨੇ ਚੌਥਾ ਹਿੱਸਾ ਹੜ੍ਹ ਪੀੜਤਾਂ ਨੂੰ ਵੀ ਦੇਣਾ ਹੈ। ਜਿਹੜੇ ਨਾਮ ਕੱਢਤੇ ਉਹਦਾ ਵੱਖ ਹੈ ਗੱਲ ਹੈ, ਸਾਈਕਲ ਕੱਢਿਆ ਗਿਆ ਜਾਂ ਹੋਰ ਵੀ ਨਾਮ ਸੀਗੇ। ਤੇ ਚੱਕ ਦਿਓ ਫੱਟੇ ਵੀ ਸ਼ੇਅਰ ਕਰ ਦਿਓ ਲਾਜ਼ਮੀ। ਧੰਨਵਾਦ ਜੀ।